ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਗਰਮੀਆਂ ਦੇ ਵਿੱਚ ਆਪਾਂ ਅਲਸੀ ਦੀ ਵਰਤੋਂ ਕਿਸ ਤਰ੍ਹਾਂ ਕਰ ਸਕਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਹੁਣ ਆਪਾਂ ਪੈਨ ਲੈ ਲਵਾਂਗੇ ਤੇ ਇੱਕ ਕੌਲੀ ਅਲਸੀ ਦੀ ਆਪਾਂ ਪੈਨ ਦੇ ਵਿੱਚ ਪਾ ਲਵਾਂਗੇ। ਗੈਸ ਨੂੰ ਆਪਾਂ ਔਨ ਕਰ ਦੇਵਾਂਗੇ। ਅਲਸੀ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ। ਅਲਸੀ ਦੇ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦੇ ਨੇ। ਇਹਦੇ ਸਾਡੇ ਬ੍ਰੇਨ ਵਾਸਤੇ ਬਹੁਤ ਜ਼ਿਆਦਾ ਫਾਇਦੇ ਨੇ, ਸਾਡੇ ਹਾਰਟ ਵਾਸਤੇ ਬਹੁਤ ਜ਼ਿਆਦਾ ਫਾਇਦੇ ਨੇ, ਈਵਨ ਕਿ ਇਹਦੇ ਆਲ ਓਵਰ ਬਾਡੀ ਨੂੰ ਹੀ ਸਾਰੀ ਨੂੰ ਬਹੁਤ ਜ਼ਿਆਦਾ ਫਾਇਦੇ ਨੇ। ਇਹ ਨੀਂਦ ਨੂੰ ਬਹੁਤ ਇੰਪਰੂਵ ਕਰਦੀ ਆ, ਇਹਦੇ ਨਾਲ ਨੀਂਦ ਬਹੁਤ ਸੋਹਣੀ ਆਉਂਦੀ ਆ। ਕਈ ਭੈਣ ਭਰਾਵਾਂ ਦੇ ਨਾ ਵੈਰੀਕੋਜ਼ ਵੇਨਜ਼ ਹੋ ਜਾਂਦੀਆਂ ਨੇ, ਨੀਲੀਆਂ ਨੀਲੀਆਂ ਕਾਲੀਆਂ ਕਾਲੀਆਂ ਨਾੜਾਂ ਜਿਹੀਆਂ ਹੋ ਜਾਂਦੀਆਂ ਨੇ ਬਰੀਕ ਬਰੀਕ, ਕਿਉਂਕਿ ਉਹ ਨਾ ਆਪਣਾ ਬਲੱਡ ਸਰਕੂਲੇਸ਼ਨ ਹੁੰਦਾ ਜਿਹੜਾ ਘਟ ਜਾਂਦਾਗਾ, ਉਹਦੇ ਕਰਕੇ ਉਹ ਹੋ ਜਾਂਦੀਆਂ ਨੇਗੀਆਂ। ਜਿਹੜੀ ਇਹ ਅਲਸੀ ਹੁੰਦੀ ਹੈ, ਇਹ ਬਲੱਡ ਸਰਕੂਲੇਸ਼ਨ ਨੂੰ ਬਹੁਤ ਤੇਜ਼ ਕਰਦੀ ਆ ਤੇ ਉਹ ਜਿਹੜੀਆਂ ਵੈਰੀਕੋਜ਼ ਵੇਨਜ਼ ਹੁੰਦੀਆਂ ਨੇ ਉਹਦੇ ਵਿੱਚ ਵੀ ਅਲਸੀ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਮਤਲਬ ਚਾਹੇ ਘੱਟ ਖਾਓ, ਗਰਮੀਆਂ ਦੇ ਵਿੱਚ ਵੀ ਅਲਸੀ ਖਾਣੀ ਚਾਹੀਦੀ ਆ ਆਪਾਂ ਨੂੰ। ਅਲਸੀ ਆਪਣੀ ਪੂਰੀ ਤਰ੍ਹਾਂ ਚਟਕ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੁੜਕ ਰਹੀ ਹੈ ਪੈਨ ਦੇ ਵਿੱਚ। ਅਲਸੀ ਆਪਣੀ ਹੁਣ ਚੰਗੀ ਤਰ੍ਹਾਂ ਭੁੱਜ ਗਈ ਹੈ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਗੈਸ ਬੰਦ ਕਰਕੇ ਇਹਨੂੰ ਆਪਾਂ ਠੰਡੀ ਕਰ ਲਵਾਂਗੇ। ਠੰਡੀ ਕਰਨ ਤੋਂ ਬਾਅਦ ਫਿਰ ਆਪਾਂ ਇਹਦਾ ਪਾਊਡਰ ਬਣਾ ਲੈਣਾ। ਆਪਾਂ ਇਹਨੂੰ ਮਿਕਸਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ ਹੈ ਅਲਸੀ ਨੂੰ। ਹੁਣ ਆਪਾਂ ਅਲਸੀ ਵਾਲਾ ਆਟਾ ਗੁੰਨ ਕੇ ਤਿਆਰ ਕਰਾਂਗੇ। ਆਪਾਂ ਪੌਟ ਦੇ ਵਿੱਚ ਜਿੰਨਾ ਆਪਾਂ ਆਟਾ ਗੁੰਨਣਾ, ਆਪਾਂ ਆਟਾ ਪਾ ਲਵਾਂਗੇ ਉਹਨਾਂ। ਤੁਸੀਂ ਆਟਾ ਇੱਥੇ ਕੋਈ ਵੀ ਪਾ ਸਕਦੇ ਹੋ, ਕਣਕ ਦਾ, ਮੱਕੀ ਦਾ, ਜਿਹੜਾ ਵੀ। ਇਹ ਜਿਹੜੀ ਅਲਸੀ ਆਪਾਂ ਗ੍ਰਾਈਂਡ ਕੀਤੀ ਸੀ, ਇਹਨੂੰ ਆਪਾਂ ਸ਼ੀਸ਼ੀ ਦੇ ਵਿੱਚ ਪਾ ਲਿਆ ਸੀਗਾ। ਹੁਣ ਆਪਾਂ ਆਟੇ ਦੇ ਵਿੱਚ 1.5 ਚਮਚ ਅਲਸੀ ਦਾ ਪਾਊਡਰ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਅੱਧਾ ਕੁ ਕੱਪ ਪਾਣੀ ਦਾ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਅੱਧਾ ਕੱਪ ਪਾਣੀ ਦਾ ਪਾਉਣਾ, ਉਸ ਤੋਂ ਬਾਅਦ ਫਿਰ ਥੋੜਾ ਥੋੜਾ ਪਾਵਾਂਗੇ। ਇਹਨੂੰ ਆਪਾਂ ਪਾਣੀ ਪਾ ਕੇ ਮਿਕਸ ਕਰਨਾ ਆਟੇ ਨੂੰ, ਚੰਗੀ ਤਰ੍ਹਾਂ ਘੁੱਟ-ਘੁੱਟ ਕੇ ਨਹੀਂ ਗੁੰਨਣਾ ਹੈਗਾ, ਇਹਨੂੰ ਆਪਾਂ ਮਿਕਸ ਹੀ ਕਰਨਾ ਹੱਥਾਂ ਨਾਲ। ਤੇ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਵਾਂਗੇ। ਇਸੇ ਤਰ੍ਹਾਂ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਟੇ ਨੂੰ ਮਿਕਸ ਕਰਦੇ ਹੋਏ ਪੋਲਾ ਪੋਲਾ ਗੁੰਨਾਂਗੇ। ਆਪਾਂ ਜ਼ਿਆਦਾ ਹਾਰਡ ਨਹੀਂ ਕਰਨਾ ਆਟੇ ਨੂੰ, ਕਿਉਂਕਿ ਫਿਰ ਆਪਣੀ ਰੋਟੀ ਵੀ ਜ਼ਿਆਦਾ ਸੁੱਕੀ ਸੁੱਕੀ ਰੋਟੀ ਬਣੂਗੀ, ਉਹਨੇ ਸੌਫਟ ਰੋਟੀ ਨਹੀਂ ਬਣਨਾ। ਜੇ ਆਪਣਾ ਆਟਾ ਨਰਮ ਹੋਊਗਾ ਫਿਰ ਆਪਣੀ ਰੋਟੀ ਸੌਫਟ ਸੌਫਟ ਬਣ ਕੇ ਤਿਆਰ ਹੋਊਗੀ। ਮਤਲਬ ਇਸੇ ਤਰ੍ਹਾਂ ਹੀ ਆਪਾਂ ਗਰਮੀਆਂ ਦੇ ਵਿੱਚ ਅਲਸੀ ਵਾਲਾ ਆਟਾ ਗੁੰਨ ਸਕਦੇ ਹਾਂ ਤੇ ਆਪਾਂ ਅਲਸੀ ਦੇ ਪਾਊਡਰ ਨੂੰ ਦਾਲ ਸਬਜ਼ੀ ਦੇ ਵਿੱਚ ਵੀ ਪਾ ਸਕਦੇ ਹਾਂ, ਜਿਹੜੇ ਵੀ ਆਪਾਂ ਬਣਾਉਂਦੇ ਹਾਂ।
ਕਿਉਂਕਿ ਸਿਆਣੇ ਤਾਂ ਅਲਸੀ ਚਲੋ ਫਿਰ ਵੀ ਖਾ ਲੈਂਦੇ ਨੇ, ਪਰ ਬੱਚੇ ਨਹੀਂ ਖਾਂਦੇ ਹੈਗੇ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ ਵੀ ਬੱਚੇ ਫਾਸਟ ਫੂਡ ਖਾਂਦੇ ਨੇ, ਕਿਉਂਕਿ ਹਰੇਕ ਚੀਜ਼ ਬੱਚੇ ਮਤਲਬ ਉਹ ਚੀਜ਼ ਖਾਂਦੇ ਜਿਹੜੀ ਜਲਦੀ ਹਜ਼ਮ ਨਹੀਂ ਹੁੰਦੀ ਹੈਗੀ, ਕਿਉਂਕਿ ਇਹਨਾਂ ਚੀਜ਼ਾਂ ਨਾਲ ਹੀ ਕੋਲੇਸਟ੍ਰੋਲ ਵਗੈਰਾ ਕਿੰਨੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇਗੀਆਂ। ਆਪਾਂ ਇੱਦਾਂ ਦੀਆਂ ਚੀਜ਼ਾਂ ਜੇ ਖਾਈਏ ਨਾ ਘਰ ਦੇ ਵਿੱਚ, ਜਿਵੇਂ ਆਯੁਰਵੈਦਿਕ ਅਲਸੀ, ਜੋ ਵੀ ਬਹੁਤ ਸਾਰੀਆਂ ਚੀਜ਼ਾਂ ਆਯੁਰਵੈਦਿਕ ਹੁੰਦੀਆਂ ਨੇ, ਜੇ ਆਪਾਂ ਉਹ ਖਾਂਦੇ ਤਾਂ ਸਾਡੇ ਸਰੀਰ ਨੂੰ ਬਹੁਤ ਫਾਇਦੇ ਰਹਿੰਦੇ ਨੇ। ਕਿਉਂਕਿ ਬੱਚਿਆਂ ਨੂੰ ਵੀ ਸਾਨੂੰ ਛੋਟੇ ਹੁੰਦਿਆਂ ਤੋਂ ਹੀ ਇਹਨਾਂ ਚੀਜ਼ਾਂ ਦੀ ਆਦਤ ਪਾਉਣੀ ਚਾਹੀਦੀ ਆ। ਮੇਰੇ ਘਰ ਦੇ ਵਿੱਚ ਹਰ ਟਾਈਮ ਅਲਸੀ ਵਾਲਾ ਆਟਾ ਹੀ ਗੁੰਨਿਆ ਜਾਂਦਾ ਗਾ, ਗਰਮੀਆਂ ਦੇ ਵਿੱਚ ਤਾਂ ਖਾਸ ਕਰਕੇ, ਕਿਉਂਕਿ ਸਰਦੀਆਂ ਵਿੱਚ ਤਾਂ ਆਪਾਂ ਹੋਰ ਵੀ ਬਥੇਰੇ ਤਰੀਕਿਆਂ ਨਾਲ ਅਲਸੀ ਖਾ ਲੈਂਦੇ ਆ। ਕਦੇ ਲੱਡੂ ਬਣਾ ਲਏ ਅਲਸੀ ਦੇ, ਕਦੇ ਗੱਚਕ ਬਣਾ ਲਈ ਅਲਸੀ ਦੀ, ਕਿੰਨਾ ਕੁਛ ਆਪਾਂ ਇਸਤੇਮਾਲ ਕਰਦੇ ਰਹਿੰਦੇ ਆਂਗੇ। ਪਰ ਗਰਮੀਆਂ ਦੇ ਵਿੱਚ ਆਪਾਂ ਅਲਸੀ ਵਾਲਾ ਹੀ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਕਿਉਂਕਿ ਅਲਸੀ ਦਾ ਕੋਈ ਵੀ ਟੇਸਟ ਆਟੇ ਦੇ ਵਿੱਚੋਂ ਨਹੀਂ ਆਉਂਦਾ, ਨਾਰਮਲ ਰੋਟੀ ਦੀ ਤਰ੍ਹਾਂ ਹੀ ਟੇਸਟ ਆਉਂਦਾ ਆਪਣਾ। ਜਿਵੇਂ ਆਪਾਂ ਦੂਜੀ ਰੋਟੀ ਖਾਂਦੇ ਹਾਂ, ਉਸੇ ਤਰ੍ਹਾਂ ਹੀ ਅਲਸੀ ਦੀ ਰੋਟੀ ਦਾ ਟੇਸਟ ਆਉਂਦਾ ਗਾ। ਆਟਾ ਆਪਣਾ ਗੁੱਝ ਗਿਆ, ਬਸ ਇਹਨੂੰ 10 ਕੁ ਮਿੰਟ ਢੱਕਣਾ। ਉਸ ਤੋਂ ਬਾਅਦ ਹੁਣ ਆਪਾਂ ਆਟੇ ਨੂੰ ਮੁੱਕੀ ਦਵਾਂਗੇ ਇੱਕ ਵਾਰੀ ਫੇਰ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮੁੱਕੀ ਦੇ ਦੇਣੀ ਆਟੇ ਨੂੰ। ਜਿਹੜੀਆਂ ਉੱਤੇ ਤਰੇੜਾਂ ਤਰੂੜਾਂ ਦੀਂਦੀਆਂ ਨੇ, ਉਹ ਬਿਲਕੁਲ ਵੀ ਤਰੇੜ ਨਹੀਂ ਦਿਸਣੀ ਚਾਹੀਦੀ, ਕਿਉਂਕਿ ਆਟਾ ਆਪਾਂ ਪਲੇਨ ਪਲੇਨ ਗੁੰਨ ਕੇ ਤਿਆਰ ਕਰਨਾਗਾ। ਜਿੰਨਾ ਆਪਾਂ ਜ਼ਿਆਦਾ ਆਟੇ ਨੂੰ ਮੁਲਾਇਮ ਗੁੰਨਾਂਗੇ, ਉਨੀ ਹੀ ਰੋਟੀ ਆਪਣੀ ਵਧੀਆ ਬਣੂਗੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਘੀ ਲਾ ਕੇ ਨਾ ਇੱਕ ਵਾਰ ਮੁੱਕੀ ਦੇ ਲਵਾਂਗੇ ਆਟੇ ਨੂੰ, ਤੇ ਆਪਣਾ ਆਟਾ ਪੂਰਾ ਸੌਫਟ ਹੋ ਜਾਊਗਾ। ਆਟਾ ਹੁਣ ਵੀ ਆਪਣਾ ਬਹੁਤ ਸੋਹਣਾ ਗੁੰਨ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ ਕਿੰਨਾ ਪੋਲਾ ਪੋਲਾ ਆਟਾ ਬਣਿਆ ਆਪਣਾ। ਆਟਾ ਪਲੇਨ ਪਲੇਨ ਹੋਣਾ ਚਾਹੀਦਾ, ਕੋਈ ਵੀ ਤਰੇੜ ਵਗੈਰਾ ਆਟੇ ਦੇ ਉੱਤੇ ਨਹੀਂ ਹੋਣੀ ਚਾਹੀਦੀ। ਜਿੰਨਾ ਤਰੇੜਾਂ ਵਾਲਾ ਆਟਾ ਹੋਊਗਾ, ਉਨੀ ਰੋਟੀ ਸੋਹਣੀ ਨਹੀਂ ਬਣਦੀ ਹੈਗੀ, ਸੁੱਕੀ ਸੁੱਕੀ ਰੋਟੀ ਬਣਦੀ ਹੈਗੀ, ਖੱਬੜ ਖੜੀ ਜੀ। ਤੇ ਜਿੰਨਾ ਆਪਣਾ ਆਟਾ ਪਲੇਨ ਹੋਊਗਾ, ਉਨੀ ਆਪਣੀ ਰੋਟੀ ਸੌਫਟ ਸੌਫਟ ਬਣ ਕੇ ਤਿਆਰ ਹੁੰਦੀ ਹੈ, ਫੁੱਲ ਫੁੱਲ ਕੇ ਰੋਟੀ ਫਿਰ ਭਟੂਰਿਆਂ ਦੀ ਤਰ੍ਹਾਂ ਬਣਦੀ ਆ। ਇਸੇ ਤਰ੍ਹਾਂ ਹੀ ਆਪਾਂ ਆਟੇ ਨੂੰ ਬਸ ਗੁੰਨ ਕੇ ਤਿਆਰ ਕਰ ਲੈਣਾ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।